ਦਲਜੀਤ singh ਜੀ, ਪੰਜਾਬ ਦੀ ਰਾਜਨੀਤੀ ਵਿੱਚ ਬੀਤੇ ਕੁਝ ਦਿਨਾਂ ਵਿੱਚ ਕੁਝ ਘਟਨਾਵਾਂ ਅਜਿਹੀਆਂ ਹੋ ਗਈਆਂ ਨੇ ਜਿਨ੍ਹਾਂ ਨੇ ਪੂਰੇ ਪੰਜਾਬ ਦੀ ਰਾਜਨੀਤੀ ਨੂੰ ਪੂਰੀ ਤਰੀਕੇ ਨਾਲ ਹਿਲਾ ਕੇ ਰੱਖ ਦਿੱਤਾ ਹੈ। ਜਿਵੇਂ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਆ ਜਾਣਾ ਕਿ ਪੰਜਾਬ ਦੀ ਰਾਜਨੀਤੀ ਨੂੰ ਇਸ ਵਕਤ ਕੋਈ ਸਮਝ ਨਹੀਂ ਸਕਦਾ, ਪਰ ਨਾਲ ਹੀ ਉਹਨਾਂ ਨੇ ਇਹ ਦਾਅਵਾ ਵੀ ਕਰ ਦਿੱਤਾ ਕਿ ਜੋ ਪੰਜਾਬ ਦੀ ਸਰਕਾਰ ਹੈ ਉਹ bjp ਦੀ ਬਣੇਗੀ। ਇਸ ਦੇ ਨਾਲ ਹੀ ਜੇ ਆਪਾਂ ਦੇਖਿਆ ਜਾਵੇ, ਜਿਸ ਤਰੀਕੇ ਨਾਲ ਹੁਣ ਆਮ ਆਦਮੀ ਪਾਰਟੀ ਹੈ ਜੋ ਉਸਦੇ ਹਾਲਾਤ ਨੇ, congress ਹੈ ਜੋ ਕਹਿ ਲਓ ਕਿ ਕਈ ਧੜਾਂ ਵਿੱਚ ਵੰਡੀ ਤਾਂ ਹੋਈ ਹੈ, ਪਰ ਹੁਣ ਜਿਸ ਤਰੀਕੇ ਨਾਲ ਪ੍ਰਤਾਪ singh bajwa ਤੇ ਪਰਚਾ ਹੋਇਆ, ਸਾਰੀ congress ਇੱਕ ਹੋ ਗਈ ਹੈ। ਇਸ ਦੇ ਨਾਲ ਹੀ ਜੋ ਸਰਗਰਮੀਆਂ ਆਮ ਆਦਮੀ ਪਾਰਟੀ ਵੱਲੋਂ ਹੋਈਆਂ ਨੇ ਪਿਛਲੇ ਦਿਨ 'ਚ, ਤੇ ਸਭ ਤੋਂ ਵੱਡਾ ਜੋ ਕਹਿ ਲਓ ਕਿ ਇੱਕ ਟਰਨਿੰਗ ਪੁਆਇੰਟ ਦੇਖਣ ਨੂੰ ਮਿਲਿਆ ਉਹ ਇਹ ਹੈ ਕਿ amrit pal singh ਦੀ ਪਾਰਟੀ, ਜਿਹਨੇ ਕਿ ਪਿਛਲੇ ਦਿਨੀ ਇੱਕ ਕਾਨਫਰੰਸ ਵੀ ਕੀਤੀ ਸੀ ਜਿਹਦੇ ਵਿੱਚ ਕਾਫੀ ਲੋਕ ਜੁੜੇ ਨੇ, ਕਾਫੀ ਵੱਡੇ ਦਾਅਵੇ ਕੀਤੇ ਨੇ ਜੋ ਪੰਥਕ ਆਗੂ ਨੇ ਉਹਨਾਂ ਵੱਲੋਂ amrit pal singh ਨੂੰ ਜੋ ਹੁਣ ਵਿਧਾਨ ਸਭਾ ਚੋਣਾਂ ਆ ਰਹੀਆਂ ਉਸ ਵਿੱਚ ਪੰਜਾਬ ਦਾ ਸੀਐਮ ਬਣਾਉਣ ਤੱਕ ਦੇ ਵੀ ਐਲਾਨ ਕਰ ਦਿੱਤੇ ਨੇ। ਤੇ ਕਾਫੀ ਕਹਿ ਲਓ ਕਿ ਰਿਪੋਰਟਸ ਜੋ ਇਸ ਵਕਤ ਜਨਤਕ ਹੋਈ ਹੈ ਪੰਜਾਬ ਦੀ ਪੁਲਿਸ ਨੂੰ ਲੈ ਕੇ, ਉਸਨੇ ਇਹ ਸਾਬਤ ਕੀਤਾ ਕਿ ਇਸ ਵਕਤ ਪੰਜਾਬ ਦੀ ਜੋ ਰਾਜਨੀਤੀ ਹੈ ਉਹ ਕਿਸੇ ਇੱਕ ਪਾਸੇ ਨੂੰ ਨਹੀਂ ਜਾ ਰਹੀ। ਕੀ ਲੱਗਦਾ ਹੈ ਕਿ ਕੁਝ ਹੀ ਸਮਾਂ ਹੀ ਰਹਿ ਗਿਆ ਹੁਣ ਜੋ ਸਤਾਈ ਚ ਚੋਣਾਂ ਹੋਣੀਆਂ ਨੇ ਪੰਜਾਬ ਦੀ ਵਿਧਾਨ ਸਭਾ ਚ, ਕਿਸ ਓਰ ਪੰਜਾਬ ਦੀ ਰਾਜਨੀਤੀ ਜੋ ਹੈ ਜਾਣ ਲੱਗੀ ਹੈ? ਜੀ।
ਜੀ ਬਿਲਕੁਲ ਬਿਲਕੁਲ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੁਝ ਸਮਾਂ ਰਹਿ ਗਿਆ ਤੇ ਤਕਰੀਬਨ ਡੇਢ ਸਾਲ ਆਪਾਂ ਲਾ ਕੇ ਚੱਲੀਏ, ਅੱਧਾ ਸਾਲ ਤਾਂ ਵੀਹ ਸੌ ਪੱਚੀ ਵਾਲਾ ਲੰਘ ਗਿਆ, ਉਸ ਤੋਂ ਬਾਅਦ ਗੱਲ ਛੱਬੀ ਦੀ ਕਰ ਲਈਏ ਤਾਂ ਫਿਰ ਉਸ ਤੋਂ ਬਾਅਦ ਅੱਗੇ ਆ ਜਾਂਦਾ ਸਤਾਈ, ਤੇ ਸਤਾਈ ਦੇ ਸ਼ੁਰੂ ਦੇ ਵਿੱਚ ਮੈਨੂੰ ਲੱਗਦਾ ਐਲਾਨ ਹੋ ਜਾਏਗਾ ਕਿ ਚੋਣਾਂ ਕਿਸ ਮਹੀਨੇ ਦੇ ਵਿੱਚ ਕਿਸ ਤਰੀਕ ਨੂੰ ਹੋਣੀ ਹੈ, ਜਿਸ ਨੂੰ ਲੈ ਕੇ ਹੁਣ ਹਰ ਪੰਜਾਬ ਦੀ ਜਿਹੜੀ ਪਾਰਟੀ ਹੈ, ਜਾਂ ਆਪਾਂ ਇਹ ਕਹਿ ਲਈਏ ਵੀ ਨੈਸ਼ਨਲ ਲੈਵਲ ਦੀ ਪਾਰਟੀ ਹੈ, ਉਹ ਸਾਰੇ ਪੱਬਾਂ ਭਾਰ ਨੇ, ਜਿਹਦੇ ਵਿੱਚ bjp ਬੜੇ ਵੱਡੇ ਪੱਧਰ ਦੇ ਉੱਤੇ ਇਸ ਵੇਲੇ ਜ਼ੋਰ ਜਿਹੜਾ ਹੈਗਾ ਉਹ ਆਪਣਾ ਅਜ਼ਮਾ ਰਹੀ ਹੈ। ਫਿਰ ਆ ਜਾਂਦੀ ਗੱਲ ਆਮ ਆਦਮੀ ਪਾਰਟੀ ਦੀ। ਤੁਸੀਂ ਦੇਖੋ ਆਮ ਆਦਮੀ ਪਾਰਟੀ ਦਾ ਤਿੰਨ ਕੁ ਸਾਲ ਬੜੇ ਮੱਠੇ ਰਹੇ ਆ, ਉਹਦੇ ਵਿੱਚ ਕੋਈ ਵੀ ਵੱਡੀ ਕਾਰਗੁਜ਼ਾਰੀ ਜਿਹੜੀ ਆ ਉਹਨਾਂ ਨੇ ਨਹੀਂ ਦਿਖਾ ਸਕੇ ਉਹ, ਹੈ ਨਾ, ਕਈ ਵਾਅਦੇ ਸੀ ਨਹੀਂ ਪੂਰੇ ਕਰ ਸਕੇ। ਪਰ ਹੁਣ ਕੁਝ ਮਹੀਨਿਆਂ ਤੋਂ ਇੱਕ ਉਹਨਾਂ ਨੇ ਲਹਿਰ ਜਿਹੜੀ ਹੈ ਮੁਹਿੰਮ ਚਲਾ ਦਿੱਤੀ ਹੈ, ਅ, ਜੰਗ ਨਸ਼ਿਆਂ ਵਿਰੁੱਧ, ਇੱਦਾਂ ਕੁਛ ਨਾਮ ਰੱਖਿਆ ਉਹਨਾਂ ਨੇ। ਸੋ ਉਹ ਉਹਨੂੰ ਇਹ ਉਹ ਚਾਹੁੰਦੇ ਨੇ ਕਿ ਅਸੀਂ ਇਸ ਨੂੰ ਕੈਸ਼ ਕਰੀਏ ਦੋ ਸਾਲਾਂ ਦੇ ਵਿੱਚ, ਜਿਵੇਂ ਅ, ਅਦਿੱਤਿਆਨਾਥ ਜੋਗੀ ਯੂਪੀ ਦੇ ਵਿੱਚ ਗੈਂਗਸਟਰਾਂ ਦੇ ਘਰ ਜਾਂ ਫਿਰ ਹੋਰਾਂ ਲੋਕਾਂ ਦੇ ਘਰ ਢਾਹ ਦਿੰਦਾ ਹੈ। ਇਸ ਤਰੀਕੇ ਦਾ ਹੀ ਇੱਕ ਅ, ਜਿਹੜਾ ਅਭਿਆਨ ਹੈਗਾ ਉਹ ਸ਼ੁਰੂ ਕੀਤਾ ਗਿਆ ਪੰਜਾਬ 'ਚ ਕਿ ਅਸੀਂ ਨਸ਼ੇ ਵਾਲਿਆਂ ਦੇ ਜਿਹੜੇ ਘਰ ਆ ਉਹ ਢਾਵਾਂਗੇ। ਮਤਲਬ ਕਿ ਚਾਹੁੰਦੀ ਹੈ ਆਮ ਆਦਮੀ ਪਾਰਟੀ ਕਿ ਅਸੀਂ ਹੁਣ ਇਹਨੂੰ ਸਰਗਰਮੀ ਨਾਲ ਲਈਏ। ਜਦੋਂ ਤੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ, ਹੁਣ ਸਾਰਾ ਜ਼ੋਰ ਜਿਹੜਾ ਹੈਗਾ, ਈਵਨ ਅਰਵਿੰਦ ਕੇਜਰੀਵਾਲ, ਉਸ ਤੋਂ ਬਾਅਦ ਤੁਸੀਂ ਦੇਖੋ ਭਈ ਅ, ਰਾਘਵ ਚੱਢਾ ਹੋਰੀਂ ਹੋ ਗਏ ਜਾਂ ਫਿਰ ਪੰਜਾਬ ਤੋਂ ਜਿਹੜੇ ਹੋਰ ਇਹਨਾਂ ਦੇ ਹੈਗੇ ਆ ਨੁਮਾਇੰਦੇ, ਉਹ ਸਾਰੇ ਦਿਖਣ ਲੱਗ ਪਏ ਆ। ਪਹਿਲਾਂ ਕੁਝ ਚਿਹਰੇ ਜਿਹੜੇ ਮੀਡੀਆ 'ਚੋਂ ਗਾਇਬ ਰਹੇ ਆ। ਇਹ ਆਮ ਆਦਮੀ ਪਾਰਟੀ ਦੀ ਗੱਲ ਰਹੀ। ਉਸ ਤੋਂ ਬਾਅਦ sukhbir singh badal ਨੇ ਵੀ ਅੱਜ ਤੋਂ ਕੁਝ ਮਹੀਨੇ ਪਹਿਲਾਂ ਜਿਹੜੀ ਸਰਗਰਮੀ ਤੇਜ਼ ਕਰ ਦਿੱਤੀ, ਦੋ ਦਸੰਬਰ ਵਾਲਾ ਜਿਹੜਾ ਕੰਮ ਹੈਗਾ ਉਹ ਕਰਵਾ ਕੇ, ਕਿ ਸ਼ਾਇਦ ਇਸ ਤੋਂ ਬਾਅਦ ਸਾਡਾ ਜਿਹੜਾ ਹੈਗਾ ਹੁਣ ਰਸਤਾ ਕਲੀਅਰ ਹੋ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਸਤਾਈ ਵਾਲੀਆਂ ਚੋਣਾਂ ਵਾਸਤੇ ਤਿਆਰ ਹੋ ਜਾਵਾਂਗੇ, ਪਰ ਉਹ ਕਿਤੇ ਵੀ ਨਜ਼ਰ ਜਿਹੜਾ ਨਹੀਂ ਆਉਂਦਾ। ਹੁਣ ਗੱਲ ਤੁਹਾਡੇ ਅ, ਜਿਹੜੇ ਸਵਾਲ ਦੇ ਉੱਤੇ ਕਰੀਏ।
ਅਮਿਤ ਸ਼ਾਹ ਦਾ ਇਹ ਬਿਆਨ ਆਉਣਾ ਕਿ ਪੰਜਾਬ ਦੀ ਰਾਜਨੀਤੀ ਨੂੰ ਕੋਈ ਸਮਝ ਨਹੀਂ ਸਕਦਾ, ਇਹ ਗੱਲ ਵਾਕਿਆ ਸਹੀ ਆ। ਹੁਣ ਅਮਿਤ ਸ਼ਾਹ ਜਿਹਨੂੰ ਆਪਾਂ ਇਹ ਕਹੀਏ ਵੀ ਇੱਕ bjp ਦਾ ਚਾਣਕਿਆ ਕਿਹਾ ਜਾਂਦਾ, ਦਿਮਾਗ ਕਿਹਾ ਜਾਂਦਾ, ਤੇ ਬੜੇ ਬੜੇ ਵੱਡੇ ਟੀਵੀ ਚੈਨਲ, ਬੜੇ ਬੜੇ ਵੱਡੇ ਅਖਬਾਰ ਕੋਟ ਕਰਦੇ ਨੇ ਅਮਿਤ ਸ਼ਾਹ ਹੋਰਾਂ ਦੇ ਬਿਆਨ ਨੂੰ ਲੈ ਕੇ। ਉਹ ਜੋ ਅਮਿਤ ਸ਼ਾਹ ਬਿਆਨ ਦੇ ਦਿੰਦੇ ਆ, ਉਹਦੇ ਉੱਤੇ ਉਹ ਫਿਰ ਜਿਹੜਾ ਹੈਗਾ ਕੰਸਰਨਿੰਗ ਜਿਹੜਾ ਰੱਖ ਕੇ ਸਾਰਾ ਪੁਆਇੰਟ ਹੈਗਾ, ਉਹ ਅੱਗੇ ਫਿਰ ਗੱਲ ਉੱਥੋਂ ਤੁਰਦੀ ਹੈ। ਤੇ ਜੇ ਅਮਿਤ ਸ਼ਾਹ ਹੋਰੀ ਇਹ ਗੱਲ ਕਹਿ ਰਹੇ ਨੇ ਕਿ ਭਾਈ ਪੰਜਾਬ ਦੀ ਰਾਜਨੀਤੀ ਨੂੰ ਕੋਈ ਸਮਝ ਨਹੀਂ ਸਕਦਾ, ਤੇ ਇਹਦਾ ਮਤਲਬ ਹੈ ਵੀ ਉਹਨਾਂ ਦੇ ਵੱਸੋਂ ਵੀ ਕੰਮ ਬਾਹਰ ਚੱਲ ਰਿਹਾ, ਜਿਵੇਂ ਕਿ ਹਾਲਾਤ ਇਸ ਵੇਲੇ ਬਣਦੇ ਜਾ ਰਹੇ ਨੇ, ਕਿਉਂਕਿ ਉਹ ਵੀ ਦੇਖ ਰਹੇ ਆ ਕਿ ਪੰਜਾਬ 'ਚ ਹੁਣ ਆਮ ਆਦਮੀ ਪਾਰਟੀ ਜਿਹਦੇ ਤੋਂ ਲੋਕ ਖਾਸੇ ਨਾਰਾਜ਼ ਨੇ, akali dal ਬਾਦਲ ਜਿਹੜਾ ਹੈਗਾ ਉਹ ਪਰਿਵਾਰ ਤੱਕ ਸੀਮਿਤ ਰਹਿ ਗਿਆ, ਜਾਂ ਫਿਰ ਜੋ ਹੁਣ ਤੱਕ ਵੀ ਉਹ ਗਲਤੀਆਂ ਕਰਦੇ ਆ ਰਹੇ ਨੇ ਉਹਦੇ ਉਧਰ ਵੀ ਗੱਲਬਾਤ ਨਹੀਂ ਜਾ ਰਹੀ। congress ਜਿਹੜੀ ਹੈ ਉਹ ਆਪਸ ਦੇ ਵਿੱਚ ਖਿੰਡੀ ਹੋਈ ਹੈ। ਚਲੋ ਜਿਵੇਂ ਤੁਸੀਂ ਕਿਹਾ ਕਿ ਪ੍ਰਤਾਪ ਸਿੰਘ bajwa ਵਾਲੇ ਮਾਮਲੇ ਤੇ ਉਹ ਇਕੱਠੇ ਹੋਏ ਆ ਸਾਰੇ, ਪਰ ਫਿਰ ਵੀ ਪ੍ਰਧਾਨਗੀ ਦੀ ਦੌੜ ਜਿਹੜੀ ਹੈ ਨਾ, ਮੁੱਖ ਮੰਤਰੀ ਬਣਨ ਦੀ ਦੌੜ ਜਿਹੜੀ ਉਹ congress ਦੇ ਵਿੱਚ ਵੀ ਹੈ, ਜਿਹੜੀ ਫੁੱਟ ਪੈਦਾ ਕਰਦੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਇੱਕ ਮਤਲਬ ਕਿ ਉਸ ਵੇਲੇ ਵੱਡਾ ਚਿਹਰਾ ਸੀ ਜਿਹਨੂੰ ਸਾਈਡਲਾਈਨ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ raja warring ਹੋਰਾਂ ਨੂੰ ਪ੍ਰਧਾਨ ਬਣਾਇਆ ਗਿਆ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰ ਦਿੱਤੀ, ਦਾੜ੍ਹੀ ਰੱਖਣੀ ਸ਼ੁਰੂ ਕਰ ਦਿੱਤੀ। ਸੋ ਪ੍ਰਤਾਪ ਸਿੰਘ bajwa ਵੀ ਕਿਤੇ ਨਾ ਕਿਤੇ ਗਾਇਬ ਰਹੇ ਆ ਕੁਝ ਸਾਲ, ਤੇ ਹੁਣ ਉਹ ਸਰਗਰਮ ਹੋਏ ਹੋਏ ਆ ਵਿਰੋਧੀਆਂ ਦੇ ਉੱਤੇ ਬਿਆਨ ਦੇ ਕੇ। ਜਿਹੜਾ ਬਿਆਨ ਉਹਨਾਂ ਨੇ ਪੰਜਾਹ ਬੰਬਾਂ ਵਾਲਾ ਦਿੱਤਾ, ਪੈਂਤੀ ਬੱਤੀ ਬੰਬਾਂ ਵਾਲਾ ਜਿਹੜਾ ਬਿਆਨ ਉਹਨਾਂ ਦਾ ਆਇਆ, ਸੋ ਇੱਥੇ ਵੀ ਮੁੱਖ ਮੰਤਰੀ ਦੀ ਦੌੜ ਹੈਗੀ ਆ। ਸੋ ਜੋ congress ਨੂੰ ਢਾਹ ਲਾ ਸਕਦੀ ਆ। ਹੁਣ ਅਮਿਤ ਸ਼ਾਹ ਦਾ ਜਿਹੜਾ ਇਸ਼ਾਰਾ ਹੈਗਾ ਨਾ, ਉਹ ਕਿਤੇ ਨਾ ਕਿਤੇ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ singh ਜਿਹੜੇ ਹੈਗੇ ਆ ਉਹ ਕਿਤੇ ਨਾ ਕਿਤੇ ਅੱਗੇ ਆ ਸਕਦੇ ਨੇ, ਜੋ ਉਹਨਾਂ ਦੇ ਵੱਸੋਂ ਬਾਹਰ ਲੱਗਦੀ bjp ਦੀ ਗੱਲ, ਤੇ ਉਹ ਇੱਧਰ ਨੂੰ ਇਸ਼ਾਰਾ ਕਰ ਰਹੇ ਆ। ਮਤਲਬ ਮੇਰੇ ਕਹਿਣ ਦਾ ਵੀ ਜਿਸ ਤਰੀਕੇ ਦੇ ਨਾਲ ਦੋ ਲੱਖ ਵੋਟਾਂ ਲੈ ਕੇ ਭਾਈ ਅੰਮ੍ਰਿਤਪਾਲ singh ਐਮਪੀ ਬਣ ਜਾਂਦੇ ਨੇ ਖਡੂਰ ਸਾਹਿਬ ਤੋਂ, ਇਹ ਵੀ ਕਿਤੇ ਕਿਸੇ ਦੇ ਸਮਝ ਦੇ ਵਿੱਚ ਗੱਲ ਨਹੀਂ ਸੀ। ਸ਼ਾਇਦ ਇਹੀ ਗੱਲ ਜਿਹੜੀ ਹੈਗੀ ਹੈ ਉਹ bjp ਨੂੰ, ਸੈਂਟਰ ਨੂੰ ਸਤਾ ਵੀ ਰਹੀ ਹੋਏਗੀ ਕਿਤੇ ਕਿ ਭਾਈ ਆਪਾਂ ਤਾਂ ਬੰਦਾ ਚੱਕ ਕੇ ਅੰਦਰ ਦੇ ਦਿੱਤਾ, ਗੋਦੀ ਮੀਡੀਆ ਦੇ ਉੱਤੇ ਉਹਨੂੰ ਬਹੁਤ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ, ਫੇਕ ਫੋਟੋਆਂ ਬਣਾ ਬਣਾ ਕੇ ਕੀਤੀਆਂ, ਉਹਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਦੇ ਲੋਕਾਂ ਨੇ ਇੱਕਦਮ ਹੂੰਝਾ ਫੇਰ ਦਿੱਤਾ। ਫਿਰ ਜਦੋਂ ਆਪਾਂ ਗੱਲ ਕਰਦੇ ਹਾਂ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ, ਉਹਨਾਂ ਦੀ ਵੀ ਉਮੀਦ ਨਹੀਂ ਸੀ ਕਿ ਉਹ ਬਣ ਜਾਣ, ਕਿਉਂਕਿ ਦੇਖਿਆ ਜਾਵੇ ਨਾ ਇੱਕ ਤਰ੍ਹਾਂ ਦੇ ਇੱਕ ਲੀਡਰਾਂ ਵਾਲੇ ਜਿਹੜੇ ਪੂਰੇ ਇੱਕ ਵਧੀਆ ਲੀਡਰ ਦੇ ਗੁਣ ਹੁੰਦੇ ਨੇ, ਉਹ ਬੇਸ਼ੱਕ ਭਾਵੇਂ ਭਾਈ ਸਰਬਜੀਤ ਸਿੰਘ ਖਾਲਸਾ ਵਿੱਚ ਉਹ ਨਹੀਂ ਹੈਗੇ, ਪਰ ਫਿਰ ਵੀ ਉਹ ਬਣ ਗਏ ਹਨਾ। ਚਲੋ ਕਿਤੇ ਨਾ ਕਿਤੇ ਚੰਗੇ ਕੰਮ ਕਰਦੇ, ਉਹਨਾਂ ਦੀ ਉਹਨਾਂ ਦੇ ਪਰਿਵਾਰ ਦਾ ਵਿੱਚ ਪੰਥ ਦੇ ਵਿੱਚ ਬੜਾ ਵੱਡਾ ਯੋਗਦਾਨ ਹੈਗਾ। ਸੋ ਇਹ ਦੋ ਸੀਟਾਂ ਜਿਹੜੀਆਂ ਨੇ ਨਾ, ਇਹ ਹੈਰਾਨ ਕਰਨ ਵਾਲੀਆਂ ਸੀ। ਇੱਥੋਂ ਲੋਕ ਹੈਰਾਨ ਹੋਏ ਜਿਹੜੀ ਸਿਆਸਤ, ਜਿਵੇਂ ਤੁਸੀਂ ਅਮਿਤ ਸ਼ਾਹ ਦੇ ਬਿਆਨ ਦੀ ਗੱਲ ਕੀਤੀ ਹੈ। ਸੋ ਹੁਣ ਅਮਿਤ ਸ਼ਾਹ ਨੂੰ ਕਿਤੇ ਨਾ ਕਿਤੇ ਅੰਦਰੋਂ ਇਹ ਡਰ ਸਤਾ ਰਿਹਾ ਕਿ ਜਿਹੜੀਆਂ ਵੱਡੀਆਂ ਕਾਨਫਰੰਸਾਂ, ਵੱਡੇ ਹੜ੍ਹ ਜਿਹੜੇ ਆ ਰਹੇ ਨੇ ਕਾਨਫਰੰਸਾਂ ਦੇ ਵਿੱਚ, ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਹੋ ਰਹੇ ਆ, ਤੇ ਇਹ ਕਿਤੇ ਉਹੀ ਕੰਮ ਨਾ ਹੋਏ ਜੋ ਨੱਬੇ ਬਾਨਵਿਆਂ ਦੇ ਵਿੱਚ ਜਾ ਕੇ ਹੋਇਆ ਸੀਗਾ, ਜਿਵੇਂ ਸਿਮਰਨਜੀਤ ਸਿੰਘ ਮਾਨ ਬਹੁਤ ਸਾਰੀਆਂ ਸੀਟਾਂ ਲੈ ਗਏ ਸੀ। ਸੋ ਉਹਨਾਂ ਨੂੰ ਇਹ ਲੱਗਦਾ ਵੀ ਹੁਣ ਕਿਤੇ ਨਾ ਕਿਤੇ ਲਹਿਰ ਜਿਹੜੀ ਆ ਪੰਜਾਬ ਦੇ ਵਿੱਚ ਫੜਦੀ ਜਾ ਰਹੀ ਹੈ। ਤੇ ਹੁਣ ਗੱਲ ਇੱਥੇ ਕਿਤੇ ਨਾ ਕਿਤੇ ਇਹ ਦਿਖਦੀ ਵੀ ਹੈ ਜੇ ਗਰਾਊਂਡ ਲੈਵਲ ਤੇ ਤੁਸੀਂ ਦੇਖੋ ਤਾਂ।
ਲੋਕ ਹੁਣ ਅੱਕੇ ਹੋਏ ਨੇ, ਬਹੁਤ ਜ਼ਿਆਦਾ ਅੱਕੇ ਹੋਏ ਨੇ। ਪਹਿਲਾਂ ਇਹ ਹੁੰਦਾ ਸੀ ਵੀ ਤੀਸਰੀ ਧਿਰ ਦੇਖ ਲਈਏ ਕਿਹੜੀ ਹੈ, ਦੋ ਆਉਂਦੀਆਂ ਜਾਂਦੀਆਂ ਰਹਿੰਦੀਆਂ ਸੀ, congress ਗਈ akali dal ਆ ਗਿਆ, akali dal ਗਿਆ congress ਆ ਗਈ, ਕਿਉਂਕਿ bjp ਦਾ ਉਹਦੇ ਵਿੱਚ ਗੱਠਜੋੜ ਸੀ, ਚਲੋ ਉਹ ਵਿੱਚ ਹੀ ਆ ਜਾਂਦੀ ਸੀ। ਹੁਣ ਜਿਹੜੀ ਤੀਸਰੀ ਧਿਰ ਅਜਮਾਈ ਗਈ ਹੈ ਨਾ, ਉਹ ਉਹ ਬੜਾ ਇੱਕ ਉਹ ਸੰਘਰਸ਼ ਜਿਹੜਾ ਪੰਜਾਬ ਨੇ ਜਿਹੜਾ ਹੈਗਾ ਵਿੱਢਿਆ, ਇੰਟਰਨੈਸ਼ਨਲ ਲੈਵਲ ਦੇ ਉੱਤੇ ਸਪੋਰਟ ਹੋਈ, ਬੜੇ ਬੜੇ ਆਗੂ ਸੀ ਜਿਹੜੇ ਵੱਖਰੇ ਰਾਜ ਖਾਲਸਾ ਰਾਜ ਦੀ ਗੱਲ ਕਰਦੇ ਸੀ ਬਾਹਰਲੇ ਦੇਸ਼ਾਂ ਦੇ ਵਿੱਚ, ਉਹਨਾਂ ਨੇ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਪੋਰਟ ਦੇ ਵਿੱਚ ਉਹ ਆਏ ਤੇ ਉਹਨਾਂ ਨੇ ਸੋਚਿਆ ਵੀ ਇਹ ਤੀਸਰਾ ਬਦਲ ਆਏਗਾ ਤੇ ਸ਼ਾਇਦ ਪੰਜਾਬ ਦੇ ਦਿਨ ਜਿਹੜੇ ਫਿਰ ਜਾਣਗੇ, ਪਰ ਹੋਇਆ ਉਹਦੇ ਨਾਲ ਵੀ ਕੁਝ ਨਹੀਂ। ਹੁਣ ਲੋਕ ਬਹੁਤ ਜ਼ਿਆਦਾ ਅੱਕੇ ਹੋਏ ਨੇ, ਬਹੁਤ ਜ਼ਿਆਦਾ ਅੱਕਣ ਤੋਂ ਬਾਅਦ ਉਹਨਾਂ ਨੂੰ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਿੱਚ ਉਹ ਦਿਖਦੇ ਆ ਗੁਣ ਕਿ ਇਹ ਵਾਕਿਆ ਹੀ ਲੀਡਰ ਬਣ ਸਕਦਾ, ਤੇ ਜੇ ਇਹੋ ਜਿਹਾ ਲੀਡਰ ਹੋਵੇ, ਮਤਲਬ ਕਿ ਜੋ ਉਹਨਾਂ ਨੇ ਤਕਰੀਬਨ ਇੱਕ ਸਾਲ ਦੇ ਵਿੱਚ ਪੰਜਾਬ 'ਚ ਕੀਤਾ, ਮੰਨ ਲਓ ਵੀ ਇਹੋ ਜਿਹਾ ਬੰਦਾ ਜੇ ਕਿਤੇ ਸੀਐਮ ਬਣ ਵੀ ਜਾਂਦਾ ਪੰਜਾਬ ਦਾ, ਤਾਂ ਉਹ ਕੀ ਤੋਂ ਕੀ ਕਰ ਸਕਦਾ। ਸੋ ਇਹ ਗੱਲ ਤੇ ਜਿਹੜੀ ਜ਼ਰੂਰ ਹੈਗੀ ਹੈ, ਕਿਤੇ ਨਾ ਕਿਤੇ ਪੰਜਾਬ ਦੀ ਰਾਜਨੀਤੀ ਨੂੰ ਸਮਝਣਾ ਜਿਹੜਾ ਉਹ ਖਾਲਾ ਜੀ ਦਾ ਵਾੜਾ ਨਹੀਂ ਹੈ। ਕੁਛ ਕੁਛ ਲੋਕ ਐਸੇ ਹੁੰਦੇ ਨੇ ਜੋ ਸਮਝਦੇ ਆ, ਤਰੀਕੇ ਦੇ ਨਾਲ ਚੱਲਦੇ ਨੇ, ਜਿਹਦੇ ਵਿੱਚ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਮੰਨਿਆ ਜਾਂਦਾ ਸੀ, ਪਰ ਅਖੀਰ ਦੇ ਵਿੱਚ ਉਹਨਾਂ ਦੇ ਵੀ ਗਣਿਤ ਜਿਹੜੇ ਹੈਗੇ ਉਹ ਸਾਰੇ ਗਲਤ ਜਿਹੜੇ ਆ ਉਹ ਲੱਗਦੇ ਰਹੇ ਆ। ਸੋ ਹੁਣ ਸਤਾਈ ਦੀਆਂ ਚੋਣਾਂ ਜਿਹੜੀਆਂ ਨੇ, ਇਹਦੇ ਵਿੱਚ ਹੁਣ ਮੁਕਾਬਲੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਤਾਂ ਫਿਲਹਾਲ ਜੇ ਦੇਖੀਏ ਤਾਂ ਉਹ ਮੁਕਾਬਲੇ ਤੋਂ ਬਾਹਰ ਲੱਗਦੀ ਹੈ, ਵੀ ਉਹ ਉਹਨਾਂ ਦੇ ਕੋਈ ਵੀ ਮਤਲਬ ਇਹ ਨਹੀਂ ਹੈਗੇ ਆਸਾਰ ਵੀ ਉਹ ਕੁਛ ਵੀ ਸੀਟਾਂ ਜਿਹੜੀਆਂ ਮਾੜੀਆਂ ਮੋਟੀਆਂ ਸੀਟਾਂ ਵੀ ਜਿਹੜੀਆਂ ਉਹ ਲੈ ਕੇ ਜਾ ਸਕਦੇ ਨੇ ਇਹਦੇ ਵਿੱਚ ਫਿਲਹਾਲ ਦੀ ਘੜੀ ਆਪਾਂ ਜਦੋਂ ਗੱਲ ਕਰਦੇ ਹਾਂ। ਫਿਰ ਜਦੋਂ ਗੱਲ ਆਪਾਂ akali dal Badal ਦੀ ਕਰਦੇ ਹਾਂ, ਖਿੰਡੇ ਫੁੰਡੇ ਇਹ ਵੀ ਪਏ ਨੇ ਤੇ ਜੋ ਹਾਲਾਤ ਨੇ ਉਹਦੇ ਹਿਸਾਬ ਦੇ ਨਾਲ ਉਹਨਾਂ ਦੇ ਕੋਲ ਵੀ ਸੀਟ ਕੋਈ ਨਜ਼ਰ ਜਿਹੜੀ ਉਹ ਨਹੀਂ ਆਉਂਦੀ ਹੈਗੀ। ਫਿਰ ਗੱਲ ਆ ਜਾਂਦੀ congress ਦੀ। congress ਜਿਹੜੀ ਹੈਗੀ ਆ, congress ਸਤਾਈ ਤੱਕ ਆਪਣਾ ਕਿਤੇ ਨਾ ਕਿਤੇ ਵਜੂਦ ਜਿਹੜਾ ਹੈਗਾ ਉਹ ਕਾਇਮ ਕਰ ਸਕਦੀ ਹੈ। ਤੇ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ akali dal Badal ਤੇ ਆਮ ਆਦਮੀ ਪਾਰਟੀ ਦੀ ਜਿਹੜੀ ਵੋਟ ਟੁੱਟਣੀ ਹੈ ਉਹ ਜਾਣੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ। congress ਤੇ bjp ਦੀ ਜਿਹੜੀ ਵੋਟ ਹੈਗੀ ਆ ਉਹ ਇਹਨਾਂ ਕੋਲ ਹੀ ਰਹੂਗੀ, ਕਿਉਂਕਿ ਦੇਖੋ ਜਿਹੜੇ bjp ਜਾਂ ਫਿਰ ਜਿਹੜੇ congress ਦੇ ਨਾਲ ਜੁੜੇ ਹੋਏ ਜਿਹੜੇ ਵੋਟਰ ਨੇ ਸ਼ੁਰੂ ਤੋਂ, ਜਿਵੇਂ ਅਕਾਲੀਆਂ ਦੇ ਵਿੱਚ ਆ ਜਾਂਦਾ ਨਾ ਵੀ ਇਹ akali dal ਨਾਲ ਹੀ ਜੁੜੇ ਹੋਏ ਆ, ਸੋ ਹੁਣ ਉਹ akali dal ਤੋਂ ਵੋਟਰ ਜਿਹੜਾ ਹੈਗਾ ਟੁੱਟ ਕੇ ਇੱਧਰ ਆਉਣ ਲੱਗ ਪਿਆ। ਤੇ ਇਸੇ ਤਰ੍ਹਾਂ ਜੇ ਹੁਣ ਆਪਾਂ ਗੱਲ ਕਰਦੇ ਹਾਂ bjp ਤੇ ਜਿਹੜੀ congress ਹੈ, ਇਹਨਾਂ ਦੀ ਵੋਟ ਆਪਸ ਦੇ ਵਿੱਚ ਤਾਂ ਇੱਧਰ ਉੱਧਰ ਹੋ ਜਾਏਗੀ, ਪਰ ਜੇ ਇਹ ਕਹੀਏ ਭਈ ਉਹ ਕਿਤੇ ਪੰਥਕ ਵੋਟ ਬਣ ਜਾਊਗੀ, ਮਤਲਬ ਕਿ ਉਹ ਕਿਤੇ ਅੰਮ੍ਰਿਤਪਾਲ ਸਿੰਘ ਨੂੰ ਪੈ ਜਾਏਗੀ ਜਾਂ ਫਿਰ ਆਪਾਂ ਕਹੀਏ ਵੀ ਸਿਮਰਨਜੀਤ ਸਿੰਘ ਮਾਨ ਨੂੰ ਪੈ ਜਾਊਗੀ, ਉਹ ਗੱਲ ਨਹੀਂ ਹੋਣੀ। ਵੋਟ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਪੈਣੀ ਹੈ, ਉਹ ਆਮ ਆਦਮੀ ਪਾਰਟੀ ਤੋਂ ਟੁੱਟੇ ਹੋਏ ਲੋਕ ਜਾਂ ਫਿਰ akali dal Badal ਤੋਂ ਜਿਹੜੇ ਟੁੱਟੇ ਹੋਏ ਆ। ਤੀਸਰੀ ਗੱਲ ਆ ਜਾਂਦੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ। ਉਹਨਾਂ ਨੇ ਹੁਣ ਪਿਛਲੇ ਸਮੇਂ ਦੇ ਵਿੱਚ ਜ਼ੋਰ ਫੜ ਲਿਆ, ਉਹਨਾਂ ਨੇ ਵੀ ਹੁਣ ਮੀਡੀਆ ਦੇ ਉੱਤੇ ਇੰਟਰਵਿਊਜ਼ ਦੇਣੀਆਂ ਸ਼ੁਰੂ ਕਰ ਦਿੱਤੀਆਂ, ਕਾਨਫਰੰਸਾਂ ਆਉਣ ਲੱਗ ਪਈਆਂ। ਪਰ ਇੱਕ ਜਿਹੜੀ ਹੈ ਮੇਰੇ ਹਿਸਾਬ ਦੇ ਨਾਲ ਜਿਹੜੀ ਕਿ ਪੰਥਕ ਲੋਕਾਂ ਨੂੰ ਗਲਤੀ ਨਹੀਂ ਕਰਨੀ ਚਾਹੀਦੀ, ਉਹ ਗਲਤੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸਿਆਣੇ ਬਜ਼ੁਰਗ ਨੇ ਸਿਮਰਨਜੀਤ ਸਿੰਘ ਮਾਨ ਹੋਰੀ, ਸੋ ਉਹਨਾਂ ਦੇ ਕੋਲੋਂ ਇਹ ਉਮੀਦ ਜਿਹੜੀ ਆ ਉਹ ਕਦੇ ਕੀਤੀ ਨਹੀਂ ਜਾਂਦੀ, ਪਰ ਪਤਾ ਨਹੀਂ ਕੀ ਗੱਲ ਹੈ ਕਿ ਉਹ ਹੁਣ ਪੰਥਕਾਂ ਦੇ ਖਿਲਾਫ ਹੋਏ ਹੋਏ ਨਜ਼ਰ ਆ ਰਹੇ ਨੇ।
ਹੈ ਨਾ। ਹੁਣ ਭਾਈ ਅੰਮ੍ਰਿਤਪਾਲ singh ਦੇ ਵਿਰੁੱਧ ਦੇ ਬਿਆਨ ਜਿਹੜੇ ਉਹਨਾਂ ਦੀਆਂ ਸਟੇਜਾਂ ਤੋਂ ਦਿੱਤੇ ਜਾ ਰਹੇ, ਉਹ ਖੁਦ ਉਹ ਬਿਆਨ ਦੇ ਰਹੇ ਨੇ ਉਹਨਾਂ ਦੇ ਵਿਰੁੱਧ। ਐਦਾਂ ਕਹਿ ਕੇ ਚੱਲੀਏ ਵੀ ਲਓ ਜੀ ਹੁਣ ਵੈਰ ਵੱਧ ਗਿਆ ਦੋਨਾਂ ਪਾਰਟੀਆਂ ਦਾ, ਹੁਣ ਭਾਵੇਂ ਕਹਿਣ ਨੂੰ ਉਹ ਵੀ ਪੰਥਕ ਨੇ, ਇਹ ਵੀ ਪੰਥਕ ਨੇ, ਪਰ ਜੇ ਹੁਣ ਗੱਲ ਦੇਖੀਏ ਤਾਂ ਇਹਨਾਂ ਦੀ ਪਾਰਟੀ ਵੱਲੋਂ ਤਾਂ ਕੋਈ ਵੀ ਇਸ ਤਰ੍ਹਾਂ ਦਾ ਹਜੇ ਬਿਆਨ ਨਹੀਂ ਆਇਆ ਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਮਤਲਬ ਕਿ ਉਹਨਾਂ ਨੂੰ ਵੋਟ ਨਾ ਪਾਈ ਜਾਵੇ ਜਾਂ ਉਹ ਇਸ ਤਰ੍ਹਾਂ ਨੇ, ਉਹ ਖਿਲਾਫ ਨੇ, ਉਹ ਅਪੰਥਕ ਨਹੀਂ ਹੈਗੇ। ਪਰ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਆਪ ਜਿਹੜੇ ਨੇ ਉਹ ਬਿਆਨ ਦੇ ਰਹੇ ਆ ਭਾਈ ਅੰਮ੍ਰਿਤਪਾਲ singh ਦੇ ਖਿਲਾਫ, ਜੋ ਕਿਤੇ ਨਾ ਕਿਤੇ ਨੌਜਵਾਨੀ ਦਾ ਦਿਲ ਤੋੜੇਗਾ। ਉਹ ਵੋਟ ਵੀ ਟੁੱਟ ਕੇ ਜਿਹੜੀ ਆ ਭਾਈ ਅੰਮ੍ਰਿਤਪਾਲ singh ਨੂੰ ਜਾਊਗੀ। ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਕਿ ਜੇ ਜ਼ਿਆਦਾ ਵੀ ਨਾ ਕਹੀਏ ਤੇ ਪੰਦਰਾਂ ਜੀ
ਹਾਂ ਦਲਜੀਤ, ਤੁਸੀਂ ਗੱਲ ਕੀਤੀ ਹੈ ਜੋ ਵੋਟ ਟੁੱਟ ਕੇ ਅੰਮ੍ਰਿਤਪਾਲ singh ਨੂੰ ਆਏਗੀ, ਪਰ ਜੇ ਦੇਖਿਆ ਜਾਵੇ ਤਾਂ ਕਾਫੀ ਤਰੀਕੇ ਨਾਲ ਤਾਂ ਵੋਟਾਂ ਅੰਮ੍ਰਿਤਪਾਲ singh ਦੀ ਵੀ ਟੁੱਟ ਸਕਦੀਆਂ ਨੇ। ਜਿਸ ਤਰੀਕੇ ਨਾਲ ਹੁਣ ਆਪਾਂ ਦੇਖੀਏ ਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੋ ਗਈ ਹਨਾ, ਉਹ ਅਲੱਗ ਤੋਂ ਹੋ ਗਈ, ਉਹ ਉਹਨਾਂ ਦੀ ਵੀ ਵੋਟ ਬੈਂਕ ਜੇ ਆਪਾਂ ਦੇਖਿਆ ਜਾਵੇ ਸੇਮ ਹੀ ਹੈ ਅੰਮ੍ਰਿਤਪਾਲ singh ਦਾ ਤੇ ਸਿਮਰਨਜੀਤ ਸਿੰਘ ਮਾਨ ਦਾ।
ਜੀ
ਇਸ ਦੇ ਨਾਲ ਹੀ ਜੋ ਪੰਜ ਮੈਂਬਰੀ ਕਮੇਟੀ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਚੱਲਦੀ ਪਈ ਹੈ, ਜਿਸ ਨੂੰ ਵੀ ਕਿਸੇ ਸਿੱਖ ਵੱਲੋਂ ਚੈਲੰਜ ਨਹੀਂ ਕੀਤਾ ਜਾ ਸਕਦਾ ਕਿਉਂਕਿ ਉਹ ਅਕਾਲ ਤਖਤ ਦੇ ਹੁਕਮਾਂ ਤੇ ਚੱਲਦੀ ਪਈ ਹੈ। ਉਹ ਵੀ ਕਾਫੀ ਵੱਡੇ ਪੱਧਰ ਤੇ ਭਰਤੀ ਕਰਦੇ ਪਏ ਨੇ, ਕਾਫੀ ਉਹਨਾਂ ਦੇ ਕਹ ਲਓ ਕਿ ਜੋ ਉਹਨਾਂ ਦੀ ਕਾਨਫਰੰਸ ਹੁੰਦੀਆਂ ਨੇ ਉਸ ਵਿੱਚ ਕਾਫੀ ਇਕੱਠ ਹੁੰਦੇ ਨੇ, ਲੋਕ ਜੁੜਦੇ ਪਏ ਨੇ, ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਚੱਲਦੀ ਪਈ ਹੈ।
ਹੂੰ
ਉਹ ਜਦੋਂ ਆਪਣਾ ਲੀਡਰ ਖੜਾ ਕਰੇਗੀ, ਜੇ ਮੰਨ ਲਓ ਵੱਖਰੇ ਤਰੀਕੇ ਨਾਲ ਚੱਲਦੀ ਹੈ, ਉਹਨਾਂ ਦੇ ਲੀਡਰ ਖੜੇ ਹੋਣਗੇ, ਤਾਂ ਜੋ ਲੋਕ ਆਪਣੇ ਆਪ ਨੂੰ ਜੋੜਦੇ ਪਏ ਨੇ ਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਇਹ ਪੰਜ ਮੈਂਬਰ ਕਮੇਟੀ ਵੱਲੋਂ ਭਰਤੀ ਹੋਈ ਹੈ, ਤਾਂ ਲੋਕ ਤਾਂ ਵੋਟਾਂ ਨੂੰ ਪਾਣਗੇ। ਤੇ ਇਸ ਦੇ ਨਾਲ ਹੀ ਤੀਜੇ ਨੰਬਰ ਤੇ ਜੇ ਆਪਾਂ ਦੇਖੀਏ ਤੇ ਕਿਤੇ ਨਾ ਕਿਤੇ ਲੱਖਾ ਸਿਧਾਣਾ ਵੱਲੋਂ ਵੀ ਆਪਣੀ ਸਿਆਸੀ ਸਰਗਰਮੀਆਂ ਕੀਤੀ ਜਾ ਰਹੀਆਂ ਨੇ।
ਹੂੰ
ਤੁਹਾਨੂੰ ਲੱਗਦਾ ਨਹੀਂ ਕਿ ਜਿੱਥੇ ਕੁਝ ਬਾਕੀਆਂ ਦੇ ਟੁੱਟਣ ਦੀ ਸੰਭਾਵਨਾ ਹੈ, ਉੱਥੇ ਅੰਮ੍ਰਿਤਪਾਲ singh ਦੀ ਵੀ ਜੋ ਵੋਟ ਪਰਸੈਂਟ ਹੈ ਉਹ ਟੁੱਟ ਸਕਦਾ ਇਹਨਾਂ ਕਾਰਨਾਂ ਕਰਕੇ, ਇਹਨਾਂ ਤਿੰਨ ਵੱਡੇ ਕਾਰਨਾਂ ਕਰਕੇ?
ਹੂੰ
ਇੱਕ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਕਰਕੇ, ਦੂਜਾ ਜੋ ਪੰਜ ਮੈਂਬਰੀ ਵਾਲੇ akali dal ਖੜਾ ਹੋਊਗਾ ਉਸ ਕਰਕੇ, ਤੇ ਜਿਹੜੇ ਲੱਖਾ ਸਿਧਾਣਾ ਵਰਗੇ ਹੋਰ ਪੰਥਕ ਆਗੂ ਹੋ ਗਏ ਉਹਨਾਂ ਕਰਕੇ। ਜੀ।
ਦੇਖੋ, ਜੇ ਪਹਿਲਾਂ ਆਪਾਂ ਗੱਲ ਲੱਖਾ ਸਿਧਾਣਾ ਹੋਰਾਂ ਦੀ ਕਰ ਲਈਏ ਤਾਂ ਉਹ ਬਿਲਕੁਲ ਸਮਾਜ ਸੇਵਕ ਨੇ, ਬੜੇ ਚੰਗੇ ਕੰਮ ਕਰਦੇ ਨੇ ਉਹ, ਹੈ ਨਾ, ਪੰਜਾਬ ਦੇ ਵਿੱਚ ਪਾਣੀਆਂ ਦੇ ਮਸਲੇ ਤੇ, ਹਿੰਦੀ ਦੇ ਜਿਹੜੇ ਬੋਰਡ ਲੱਗੇ ਉਹਨਾਂ ਦੇ ਖਿਲਾਫ, ਜਾਂ ਸਮੇਂ-ਸਮੇਂ ਦੇ ਉੱਤੇ ਉਹ ਬਹੁਤ ਵੱਡੇ ਵੱਡੇ ਕਾਰਜ ਕਰਦੇ ਨੇ। ਉਹ ਆਪਣੇ ਆਪ ਨੂੰ ਰਾਜਨੀਤੀ ਦੇ ਵਿੱਚ ਐਸਟੈਬਲਿਸ਼ ਕਰਨ ਦੀ ਕੋਈ ਵੀ ਕਸਰ ਨਹੀਂ ਛੱਡ ਰਹੇ। ਮਤਲਬ ਪਿਛਲੇ ਸਮੇਂ 'ਚ ਉਹ ਵੋਟਾਂ 'ਚ ਖੜੇ ਹੁੰਦੇ ਨੇ ਪਰ ਉਹ ਵੋਟ ਪੈਂਦੀ ਨਹੀਂ, ਉਹਦੇ ਕਾਰਨ ਵੱਖੋ ਵੱਖਰੇ ਹੋ ਸਕਦੇ ਆ। ਫਿਲਹਾਲ ਆਪਾਂ ਕਹੀਏ ਵੀ ਰਾਜਨੀਤੀ ਦੇ ਵਿੱਚ ਉਹਨਾਂ ਦਾ ਵਕਾਰ ਜਿਹੜਾ ਹੈਗਾ ਉਹ ਨਹੀਂ ਬਣਿਆ, ਫਿਊਚਰ 'ਚ ਬਣ ਜਾਵੇ ਪਤਾ ਨਹੀਂ। ਸਤਾਈ ਤੱਕ ਉਹ ਆਪਣੀ ਇਮੇਜ ਇੱਦਾਂ ਦੀ ਕਰ ਲੈਣ ਕਿ ਉਹ ਉਹ ਮਤਲਬ ਕਿ ਜਿੱਤ ਜਾਣ, ਆਪਣੀ ਸੀਟ ਜਿੱਤ ਜਾਣ, ਤਾਂ ਉਹ ਗੱਲ ਵੱਖਰੀ ਹੈ। ਹੁਣ ਜਿਵੇਂ ਤੁਸੀਂ ਗੱਲ ਕੀਤੀ ਸੀ ਕਿ ਅਮਿਤੋਜ ਮਾਨ ਹੋਰਾਂ ਦੇ ਨਾਲ ਲੱਖਾ ਸਿਧਾਣਾ, ਇਹ ਦੋ ਜਿਹੜੇ ਆਗੂ ਨੇ, ਇਹਨਾਂ ਨੇ ਇੱਕ ਆਪਣੀ ਵੱਖਰੀ ਕਾਨਫਰੰਸ ਕੀਤੀ ਹੈ। ਮਤਲਬ ਹੁਣ ਗੱਲ ਤਾਂ ਫਿਰ ਉੱਥੇ ਆ ਜਾਂਦੀ ਹੈ ਨਾ ਵੀ ਕਿੰਨੇ ਕੁ ਫਰੰਟ ਖੋਲੋਗੇ ਤੁਸੀਂ। ਜੇ ਤੁਸੀਂ ਆਪਸ 'ਚ ਰਲ ਕੇ ਚੱਲਦੇ ਨਹੀਂ ਤਾਂ ਫਿਰ ਲੋਕ ਵੀ ਤਾਂ ਇਹ ਚੀਜ਼ਾਂ ਦੇਖਦੇ ਆ ਨਾ। ਹੁਣ ਇਹ ਇਹ ਕਹਿਣ ਵੀ ਅਸੀਂ ਆਪਣੇ ਬੰਦੇ ਸਾਰੇ ਖੜੇ ਕਰ ਦਿਆਂਗੇ, ਇਹ ਇੱਦਾਂ ਤਾਂ ਹੋ ਨਹੀਂ ਸਕਦਾ। ਹੁਣ ਆਗੂ ਲੱਭਣੇ, ਆਗੂ ਇਕੱਲੇ ਲੱਭਣੇ ਨਹੀਂ, ਮਤਲਬ ਆਗੂ ਵਧੀਆ ਆਗੂ ਲੱਭਣੇ ਜਿਹੜੇ ਮਤਲਬ ਕਹਿਣ ਦਾ ਵੀ ਲੋਕਾਂ ਦਾ ਕੁਝ ਭਲਾ ਸੋਚਣ ਵਾਲੇ ਹੋਣ, ਕੋਈ ਉਹਨਾਂ ਦੇ ਕੋਲ ਕੋਈ ਐਜੂਕੇਸ਼ਨ ਹੋਵੇ, ਗੱਲਬਾਤ ਕਰਨ ਵਾਲੇ ਹੋਣ, ਜੁਰਤ ਰੱਖਦੇ ਹੋਣ, ਉਹ ਆਗੂ ਲੱਭਣੇ।
ਉਹ ਉਹ ਵੱਡੀ ਗੱਲ ਹੁੰਦੀ ਹੈ। ਹੁਣ ਕਾਨਫਰੰਸਾਂ ਕਰੀ ਜਾਂਦੇ ਹੋ ਤੁਸੀਂ, ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰ ਲਓ, ਉਹ ਆਪ ਇੱਕ ਆਗੂ ਨੇ, ਇੱਕ ਚਿਹਰਾ ਹੈਗਾ ਉਹਨਾਂ ਦਾ, ਦੁਨੀਆ ਦੇ ਵਿੱਚ ਲੋਕ ਜਾਣਦੇ ਨੇ ਉਹਨਾਂ ਨੂੰ, ਪਰ ਪੰਜਾਬ ਦੀਆਂ ਸਾਰੀਆਂ ਸੀਟਾਂ ਦੇ ਉੱਤੇ ਕਈ ਵਾਰ ਉਹਨਾਂ ਨੂੰ ਜਿਹੜੇ ਆਪਣੇ ਬੰਦੇ ਖੜੇ ਕਰਨ ਦੀ ਲੱਭਦੇ ਨਹੀਂ। ਜੇ ਲੱਭਦੇ ਵੀ ਨੇ ਤੇ ਉਹ ਆਮ ਜਿਹੜੇ ਲੋਕ ਹੁੰਦੇ ਨੇ, ਜਿਹੜੇ ਪੰਥ ਦਾ ਭਲਾ ਸੋਚਣ ਵਾਲੇ ਜਾਂ ਪੰਥਕ ਹੁੰਦੇ ਨੇ ਦਿਲੋਂ, ਮਤਲਬ ਕਿ ਇਮੋਸ਼ਨਲੀ ਜੁੜੇ ਹੁੰਦੇ ਨੇ, ਉਹ ਲੋਕ ਖੜੇ ਹੋ ਜਾਂਦੇ ਆ, ਪਰ ਉਹ ਜਿੱਤਦੇ ਨਹੀਂ ਹੈਗੇ। ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਇੰਨੇ ਫਰੰਟ, ਹੁਣ ਪੰਜ ਮੈਂਬਰੀ ਕਮੇਟੀ ਵੀ ਤੁਸੀਂ ਗੱਲ ਕੀਤੀ ਹੈ, ਦੁਨੀਆ ਵੇਖਦੀ ਹੈ, ਜਿਹੜੇ ਜਿਹੜੇ ਆਵਾਮ ਜਿਹੜੀ ਦੇਖਦੀ ਹੁੰਦੀ ਚਿਹਰਾ ਮੋਹਰਾ ਕੌਣ ਆ, ਮਤਲਬ ਕਿ ਇਹਨਾਂ ਨੂੰ ਲੀਡ ਕੌਣ ਕਰ ਰਿਹਾ। ਹੁਣ ਉਹ ਪੰਜ ਮੈਂਬਰੀ ਕਮੇਟੀ ਦੇ ਵਿੱਚ ਕੋਈ ਐਦਾਂ ਦਾ ਹਜੇ ਚਿਹਰਾ ਜਿਹੜਾ ਨਿਕਲ ਕੇ ਸਾਹਮਣੇ ਨਹੀਂ ਆਇਆ ਫਿਲਹਾਲ ਦੀ ਘੜੀ। ਬਿਲਕੁਲ ਤੁਸੀਂ ਗੱਲ ਸਹੀ ਕਹੀ ਹੈ ਕਿ ਜਥੇਦਾਰ ਸਾਹਿਬ ਵੱਲੋਂ ਬਣਾਈ ਗਈ ਹੈ ਤੇ ਉਹਨੂੰ ਕੋਈ ਸਿੱਖ ਨਾ ਨਹੀਂ ਕਰੇਗਾ, ਪਰ ਚਿਹਰਾ ਮੋਹਰਾ, ਉਸ ਤੋਂ ਬਾਅਦ ਚੋਣ ਮੈਨੀਫੈਸਟੋ ਕੀ ਹੈ ਤੁਹਾਡਾ, ਕਿਹੜੇ ਕਿਹੜੇ ਆਗੂ, ਕਿਹੜੇ ਕਿਹੜੇ ਨੁਮਾਇੰਦੇ ਤੁਸੀਂ ਖੜੇ ਕਰ ਰਹੇ ਹੋ, ਉਹਦੇ ਉੱਤੇ ਡਿਪੈਂਡ ਕਰਦਾ। ਪਰ ਜੇ ਮੈਂ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਕਰਕੇ ਕਰ ਰਿਹਾ ਕਿਉਂਕਿ ਉਹਨਾਂ ਨੇ ਆਲਰੇਡੀ ਤਕਰੀਬਨ ਦੋ ਤਿੰਨ ਸਾਲ ਤੋਂ ਜਾਂ ਸਾਢੇ ਤਿੰਨ ਸਾਲ ਤੋਂ, ਜੇ ਮੈਂ ਗਲਤ ਨਹੀਂ, ਜਿੱਦਣ ਦੀ ਉਹ ਪੰਜਾਬ ਦੀ ਧਰਤੀ ਤੇ ਆਏ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਹੈ, ਉਹ ਸਾਰਾ ਕਾਊਂਟ ਹੋਣਾ। ਮਤਲਬ ਕਿ ਇੱਕ ਪਾਰਟੀ ਅੱਜ ਬਣ ਰਹੀ ਹੈ, ਹੁਣ ਅਕਾਲ ਤਖਤ ਵਾਲੀ ਪਾਰਟੀ ਦੀ ਗੱਲ ਕਰ ਲਓ, ਜੇ ਉਹ ਉਹ ਕਰਦੇ ਆ, ਉਹ ਅੱਜ ਬਣ ਰਹੀ ਹੈ, ਤਕਰੀਬਨ ਦੋ ਮਹੀਨੇ ਪਹਿਲਾਂ ਐਲਾਨ ਹੋਇਆ ਹੋਏਗਾ। ਸੋ ਇਹਨਾਂ ਨੂੰ ਟਾਈਮ ਲੱਗਣਾ ਹਜੇ। ਜਿਹੜੀਆਂ ਪਾਰਟੀਆਂ ਪਹਿਲਾਂ ਐਸਟੈਬਲਿਸ਼ ਹੋ ਗਈਆਂ ਉਹਨਾਂ ਨੂੰ ਟਾਈਮ ਉਹ ਉਹ ਓਨਾ ਹੀ ਘੱਟ ਲੱਗਦਾ ਹੁੰਦਾ। ਮਤਲਬ ਜਿਵੇਂ ਤੁਸੀਂ ਆਮ ਆਦਮੀ ਪਾਰਟੀ ਦੀ ਵੀ ਗੱਲ ਕਰ ਲਓ, ਇਹ ਕਿਹੜਾ ਪਹਿਲੀ ਸੱਟੇ ਜਿੱਤ ਗਏ, ਇਹਨਾਂ ਨੇ ਪਹਿਲਾਂ ਹਾਰਾਂ ਜਿਹੜੀਆਂ ਹੈਗੀਆਂ ਪੰਜ ਸੱਤ ਸਾਲ ਲਈਆਂ, ਉਸ ਤੋਂ ਬਾਅਦ ਫਿਰ ਇੱਕ ਵੱਡੀ ਜਿੱਤ ਜਿਹੜੀ ਉਹਨਾਂ ਨੂੰ ਮਿਲੀ ਹੈ। ਇਸੇ ਤਰੀਕੇ ਦੇ ਨਾਲ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸਰਗਰਮੀ ਹੈਗੀ ਆ ਨਾ, ਉਹ ਬੜੇ ਵੱਡੇ ਪੱਧਰ ਦੇ ਉੱਤੇ ਵਧੀ ਹੋਈ ਹੈ। ਉਹਨਾਂ ਦੀ ਐਨ ਐਸ ਏ ਉਧਰੋਂ ਜੇ ਖਤਮ ਹੋ ਜਾਂਦੀ ਆ, ਪੰਜਾਬ ਆ ਜਾਂਦੇ ਨੇ, ਉਹ ਵੀ ਇੱਕ ਬੜਾ ਵੱਡਾ ਫੈਕਟਰ ਜਿਹੜਾ ਹੈਗਾ ਇਹਦੇ ਵਿੱਚ ਪੈ ਜਾਣਾ। ਤੇ ਇਸ ਕਰਕੇ ਜਿਹੜੀ ਹੈ ਇਹਨਾਂ ਦੀ ਉਮੀਦ ਜਿਹੜੀ ਆ ਬੜੇ ਵੱਡੇ ਪੱਧਰ ਤੇ ਲੱਗਦੀ ਹੈ ਕਿ ਬਹੁਤ ਖਾਸੀਆਂ ਸੀਟਾਂ ਇਹ ਲਿਜਾ ਸਕਦੇ ਨੇ। ਪਰ ਇੱਕ ਜੇਕਰ ਇਹ ਗਲਤੀ ਨਾ ਕਰਨ, ਮਤਲਬ ਕਹਿਣ ਦਾ ਵੀ ਇਹੀ ਨਹੀਂ ਕਿ ਨਾਗੀ ਪੂਰੇ ਕਰਨੇ ਆ ਹਰ ਇੱਕ ਜ਼ਿਲ੍ਹੇ ਦੇ ਵਿੱਚ, ਜਿਵੇਂ ਉਹਨਾਂ ਨੇ ਕਿਹਾ ਕਿ ਹਰ ਇੱਕ ਇੱਕੀ ਜ਼ਿਲ੍ਹਿਆਂ ਦੇ ਵਿੱਚ ਸਾਡੀਆਂ ਟੀਮਾਂ ਬਣ ਚੁੱਕੀਆਂ ਨੇ, ਪਰ ਇਹ ਨਾ ਹੋਵੇ ਕਿਤੇ ਨਾਗੀ ਪੂਰੇ ਕੀਤੇ ਜਾਣ ਵੀ ਚੱਲ ਕੋਈ ਗੱਲ ਨਹੀਂ, ਤੂੰ ਖੜ ਜਾ, ਤੂੰ ਸਾਡਾ ਫਲਾਨਾ ਹੈ, ਤੂੰ ਖੜ ਜਾ ਤੇ ਤੇਰੇ ਨਾਲ ਬੜੀ ਨੇੜਤਾ ਸੀ, ਤੂੰ ਖੜ ਜਾ, ਪਰ ਉਹ ਬੰਦੇ ਦੇ ਪੱਲੇ ਕੁਛ ਨਾ ਹੋਇਆ ਤੇ ਗੱਲ ਫੇਰ ਨਹੀਂ ਬਣਨੀ। ਇਹ ਗੱਲ ਸੋਚ ਕੇ ਚੱਲਣੀ ਪੈਣੀ ਹੈ। ਪਰ ਜੇ ਹੁਣ ਤੱਕ ਦੀ ਮੈਂ ਕਾਰਵਾਈ ਦੀ ਗੱਲ ਕਰਾਂ ਤਾਂ ਇਹਨਾਂ ਦੀ ਵਧੀਆ ਜਿਹੜੀ ਗੱਲਬਾਤ ਹੈਗੀ ਉਹ ਜਾ ਰਹੀ। ਜਿਵੇਂ ਹੁਣ ਭਾਈ ਸਰਬਜੀਤ ਸਿੰਘ ਖਾਲਸਾ ਉਹ ਨਾਲ ਜੁੜ ਗਏ ਨੇ, ਐਮਪੀ ਹੈ, ਇੱਕ ਬੜੀ ਵੱਡੀ ਗੱਲ ਹੁੰਦੀ ਹੈ, ਇੱਕ ਐਮਪੀ ਇਸ ਪਾਰਟੀ ਦੇ ਨਾਲ ਜੁੜ ਗਿਆ ਤੇ ਉਹਨੇ ਸਿੱਧੇ ਤੌਰ ਤੇ ਕਿਹਾ ਕਿ ਸਤਾਈ ਦੇ ਵਿੱਚ ਸੀਐਮ ਬਣਾਵਾਂਗੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ। ਇੱਕ ਨਾ ਇੱਕ ਤੁਹਾਨੂੰ ਇੱਕ ਹੋਰ ਫੈਕਟਰ ਮੈਂ ਦੱਸਣਾ ਚਾਹੁੰਦਾ, ਇੱਕ ਲੋਕਾਂ 'ਚ ਸਿੰਪਥੀ ਫੈਕਟਰ ਵੀ ਆ ਜਾਂਦਾ ਹੁੰਦਾ। ਲੋਕਾਂ ਦੇ ਵਿੱਚ ਸਿੰਪਥੀ ਆ ਜਾਂਦੀ ਹੁੰਦੀ ਆ ਵੀ ਬੰਦੇ ਨੂੰ ਯਾਰ ਬਿਨਾਂ ਗੱਲੋਂ ਜੇਲ੍ਹ 'ਚ ਪਾਇਆ ਹੋਇਆ, ਉਹ ਵੀ ਦੋ ਹਜ਼ਾਰ ਕਿਲੋਮੀਟਰ ਦੂਰ ਸੁੱਟਿਆ ਹੋਇਆ ਐਨ ਐਸ ਏ ਲਾ ਕੇ, ਉਹਨੇ ਕੀਤਾ ਕੀ ਆ? ਉਹਦੇ ਤੋਂ ਤਾਂ ਬੜੇ ਵੱਡੇ ਵੱਡੇ ਕਾਂਡ ਕਰਨ ਵਾਲੇ ਲੋਕ ਪਾਰਲੀਮੈਂਟ 'ਚ ਬੈਠੇ ਆ। ਆਹ ਇੱਕ ਜਿਹੜਾ ਫੈਕਟਰ ਹੈਗਾ ਨਾ, ਇਹ ਵੀ ਕਿਤੇ ਨਾ ਕਿਤੇ ਵੋਟ ਬੈਂਕ ਜਿਹੜਾ ਉਹਨਾਂ ਦਾ ਵਧਾ ਸਕਦਾ। ਇਹ ਗੱਲ ਨੂੰ ਆਪਾਂ ਕਿਤੇ ਵੀ ਨਜ਼ਰਅੰਦਾਜ਼ ਨਾ ਕਰੀਏ। ਹੋ ਸਕਦਾ ਜਿਹੜੀ ਮੈਂ ਗੱਲ ਕਹਿ ਰਿਹਾ ਉਹ ਦੋ ਲੱਖ ਵੋਟ ਵੀ ਇਹੀ ਫੈਕਟਰ ਦੇ ਉੱਤੇ ਪਈ ਹੋਵੇ, ਠੀਕ ਹੈ ਨਾ। ਬਾਕੀ ਉਹਨਾਂ ਦਾ ਆਪਣਾ ਕਿਰਦਾਰ ਬੜਾ ਵੱਡਾ ਹੈਗਾ। ਸੋ ਦੇਖੋ ਹੁਣ ਬਣਦਾ ਕੀ ਹੈ, ਇਹ ਸਮੇਂ-ਸਮੇਂ ਦੇ ਉੱਤੇ ਆਪਾਂ ਇਹਦੇ ਉੱਤੇ ਵੱਖ-ਵੱਖ ਸਮੀਕਰਨ ਜਿਹੜੇ ਉਹ ਸਾਂਝੇ ਕਰਦੇ ਰਵਾਂਗੇ।
ਜੀ ਜੀ ਦੋਸਤੋ, ਤੁਹਾਨੂੰ ਸਾਡੇ ਨਾਲ ਜੁੜਨ ਦੇ ਲਈ ਤੁਸੀਂ ਕਹਿ ਲਓ ਕਾਫੀ ਪੰਜਾਬ ਦੀ ਰਾਜਨੀਤੀ ਦੇ ਅੰਦਰਲੇ ਅੰਦਰੂਨੀ ਕਹਿ ਲਓ ਕਿ ਜੋ ਪੱਖ ਸੀਗੇ, ਉਹ ਸਭ ਦਰਸ਼ਕਾਂ ਦੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਤੇ ਬਹੁਤ ਹੀ ਕਹਿ ਲਓ ਕਿ ਸਰਲ ਸ਼ਬਦਾਂ ਵਿੱਚ ਬੜੇ ਸੁਖਾਲੇ ਢੰਗ ਨਾਲ ਅਸੀਂ ਆਹ ਸਾਰੀ ਚੀਜ਼ਾਂ ਅੱਗੇ ਰੱਖੀਆਂ ਨੇ। ਥੋੜਾ ਸਾ ਧੰਨਵਾਦ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ। ਅਸੀਂ ਹੁਣ ਆਉਂਦੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਵੱਖ-ਵੱਖ ਪਾਰਟੀਆਂ ਦੇ ਲੀਡਰ ਜਿਹੜੇ ਨੇ ਉਹ ਸਾਡੇ ਚੈਨਲ ਦੇ ਉੱਤੇ ਆਉਣ, ਆਪਣੇ ਗੱਲਬਾਤ ਕਰਨ, ਵਿਚਾਰ ਰੱਖਣ। ਅਸੀਂ ਉਹਨਾਂ ਦੇ ਵਿਚਾਰ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖੀਏ। ਅਸੀਂ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਸਮੇਂ ਸਮੇਂ ਦਰ ਸਮੇਂ ਆਪਣੇ ਚੈਨਲ ਦੇ ਜ਼ਰੀਏ ਦਰਸ਼ਕਾਂ ਦੇ ਅੱਗੇ ਪੇਸ਼ ਕਰਨ ਦੇ। ਜੀ।
ਤੇ ਹੁਣ ਵੇਲਾ ਹੋ ਗਿਆ Pride Punjab TV ਦੇਖ ਦਰਸ਼ਕਾਂ ਨੂੰ ਇਜਾਜ਼ਤ ਲੈਣ ਦਾ। ਧੰਨਵਾਦ।